ਸਵਾਗਤ ਹੈ ਜੀ ਸਾਰਿਆਂ ਦਾ ਸਾਡੇ ਨਵੇਂ ਵਲੌਗ ਵਿੱਚ। ਸੋ ਅੱਜ ਅਸੀਂ ਆਏ ਜੀ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਸਥਾਨ ਤੇ, ਜਿਸ ਸਥਾਨ ਦਾ ਨਾਮ ਹੈ ਗੁਰਦੁਆਰਾ ਸੰਨ ਸਾਹਿਬ। ਸੋ ਇਹ ਸਥਾਨ ਜਿਹੜਾ ਹੈ ਪਿੰਡ ਬਾਸਰਕੇ ਗਿੱਲਾਂ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਮੌਜੂਦ ਹੈ। ਇਹ ਪਿੰਡ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦਾ ਪਿੰਡ ਹੈ। ਇੱਥੇ ਹੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਹੈ ਤੇ ਇਸੇ ਪਿੰਡ ਦੇ ਵਿੱਚ ਹੀ ਲੰਮਾ ਸਮਾਂ ਜ਼ਿੰਦਗੀ ਦਾ ਗੁਰੂ ਸਾਹਿਬ ਨੇ ਪਹਿਲਾਂ ਗੁਜ਼ਾਰਿਆ ਹੈ। ਸੋ ਇਸ ਅਸਥਾਨ ਦੇ ਨਾਲ ਬੜਾ ਵੱਡਾ ਇੱਕ ਇਤਿਹਾਸਕ ਵਾਕਾ ਸਾਡਾ ਜਿਹੜਾ ਜੁੜਿਆ ਹੈ, ਉਹਦੇ ਬਾਰੇ ਅੱਜ ਤੁਹਾਨੂੰ ਚਾਨਣਾ ਪਾਉਂਦੇ। ਸਰੋਵਰ ਹੈ ਗੁਰਦੁਆਰਾ ਸੰਨ ਸਾਹਿਬ ਦਾ। ਆਓ ਅੰਦਰ ਚੱਲੀਏ ਤੇ ਗੁਰੂ ਸਾਹਿਬ ਦੇ ਦਰਸ਼ਨ ਕਰੀਏ ਤੇ ਇਸ ਗੁਰਦੁਆਰੇ ਦੇ ਇਤਿਹਾਸ ਦੇ ਬਾਰੇ ਜਾਣੀਏ ਕਿ ਇਹਦਾ ਇਤਿਹਾਸ ਕੀ ਹੈ ਗੁਰਦੁਆਰਾ ਸਾਹਿਬ ਦਾ।
ਇਹ ਜਿਹੜਾ ਸਥਾਨ ਹੈ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਚਰਨ ਛੋਹ ਸਥਾਨ ਹੈ। ਜਦੋਂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੂੰ ਗੁਰਤਾ ਗੱਦੀ ਬਖਸ਼ੀ ਤੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੇ ਦੋ ਸੁਪੁੱਤਰ ਸਨ, ਦਾਤੂ ਜੀ ਤੇ ਦਾਸੂ ਜੀ। ਜਿਹੜੇ ਦਾਤੂ ਜੀ ਸਨ, ਉਹ ਈਰਖਾ ਕਰਦੇ ਸਨ ਕਿ ਮੈਂ ਗੁਰੂ ਦਾ ਪੁੱਤਰ ਹਾਂ, ਪਰ ਜਿਹੜੀ ਗੁਰਤਾ ਗੱਦੀ ਗੁਰੂ ਅਮਰਦਾਸ ਨੂੰ ਮਿਲੀ, ਉਹ ਮੈਨੂੰ ਮਿਲਣੀ ਚਾਹੀਦੀ ਸੀ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਸੰਗਤ ਵਿੱਚ ਇਸ ਤਰ੍ਹਾਂ ਵਿਚਾਰ ਦੱਸ ਰਹੇ ਸਨ ਤੇ ਦਾਤੂ ਜੀ ਨੇ ਆਣ ਕੇ ਪਿੱਛੋਂ ਗੁਰੂ ਸਾਹਿਬ ਦੇ ਲੱਕ ਵਿੱਚ ਲੱਤ ਮਾਰੀ ਤੇ ਗੁਰੂ ਸਾਹਿਬ ਥੱਲੇ ਡਿੱਗ ਪਏ। ਜਦੋਂ ਗੁਰੂ ਸਾਹਿਬ ਥੱਲੇ ਡਿੱਗ ਪਏ ਤੇ ਗੁਰੂ ਸਾਹਿਬ ਇੱਕਦਮ ਉੱਠ ਕੇ ਤੇ ਦਾਤੂ ਜੀ ਦੇ ਜਿਹੜੇ ਉਹ ਚਰਨ ਪਕੜ ਲਏ ਕਿ ਮੇਰਾ ਜਿਹੜਾ ਬੁੱਢਾ ਸਰੀਰ ਆ, ਹੱਡੀਆਂ ਦੇ ਨਾਲ ਵੱਜ ਕੇ ਕਿਤੇ ਤੁਹਾਡੇ ਪੈਰ ਨੂੰ ਸੱਟ ਨਾ ਲੱਗ ਗਈ ਹੋਵੇ। ਤਾਂ ਸੰਗਤਾਂ ਬੜੀਆਂ ਹੈਰਾਨ ਹੋਈਆਂ ਕਿ ਦਾਤੂ ਜੀ ਨੇ ਲੱਤ ਮਾਰੀ ਤੇ ਗੁਰੂ ਸਾਹਿਬ ਨੇ ਫਿਰ ਉਹਦੇ ਚਰਨ ਫੜ ਲਏ, ਕਿਉਂਕਿ ਨਿਮਰਤਾ ਸੀ ਗੁਰੂ ਸਾਹਿਬ ਦੇ ਵਿੱਚ। ਤਾਂ ਜਦੋਂ ਇਹ ਭਾਣਾ ਵਰਤਦਾ ਏ ਤੇ ਗੁਰੂ ਸਾਹਿਬ ਕਿਸੇ ਨੂੰ ਦੱਸੇ ਬਿਨਾਂ ਇਸ ਥਾਂ ਤੇ ਆਣ ਕੇ ਜਿਹੜਾ ਇੱਕ ਕੋਠਾ ਹੁੰਦਾ ਵਾ, ਕੋਠੇ ਨੂੰ ਬੰਦ ਕਰਕੇ ਅੰਦਰ ਬੈਠ ਜਾਂਦੇ ਨੇ। ਬਾਹਰ ਲਿਖ ਕੇ ਲਾ ਦਿੰਦੇ ਨੇ, ਜਿਹੜਾ ਇਸ ਕੋਠੇ ਨੂੰ, ਇਸ ਦਰਵਾਜ਼ੇ ਨੂੰ ਖੋਲੂਗਾ, ਉਹ ਮੇਰਾ ਸਿੱਖ ਨਹੀਂ ਹੋਊਗਾ। ਉਧਰ ਸੰਗਤਾਂ ਵਿਆਕੁਲ ਹੋਈਆਂ ਕਿ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਿੱਧਰ ਚਲੇ ਗਏ। ਤਾਂ ਬਾਬਾ ਬੁੱਢਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਬੁੱਢਾ ਜੀ, ਤੁਹਾਨੂੰ ਗੁਰੂ ਸਾਹਿਬ ਨੇ ਵਰਦਾਨ ਦਿੱਤਾ ਕਿ ਮੈਂ ਤੇਰੇ ਤੋਂ ਕਦੇ ਓਹਲੇ ਨਹੀਂ ਹੋਵਾਂਗਾ, ਤੁਸੀਂ ਕਿਰਪਾ ਕਰਕੇ ਦੱਸੋ ਗੁਰੂ ਸਾਹਿਬ ਕਿੱਥੇ ਨੇ? ਤਾਂ ਬਾਬਾ ਬੁੱਢਾ ਜੀ ਨੇ ਆਖਿਆ, ਮੈਨੂੰ ਤਾਂ ਪਤਾ ਨਹੀਂ, ਚਲੋ ਗੁਰੂ ਸਾਹਿਬ ਦੀ ਘੋੜੀ ਨੂੰ ਪੁੱਛਦੇ ਆਂ, ਘੋੜੀ ਨੂੰ ਛੱਡ ਦਿੰਦੇ ਆ, ਜਿੱਧਰ ਗੁਰੂ ਸਾਹਿਬ ਹੋਣਗੇ ਆਪੇ ਲੈ ਜਾਊਗੀ। ਤਾਂ ਗੁਰੂ ਸਾਹਿਬ ਦੀ ਘੋੜੀ ਨੂੰ ਅੱਗੇ ਲਾ ਕੇ ਸੰਗਤ ਪਿੱਛੇ ਕੀਰਤਨ ਕਰਦੀ ਹੋਈ ਇਸ ਸਥਾਨ ਤੇ ਆਈ। ਗੋਇੰਦਵਾਲ ਸਾਹਿਬ ਤੋਂ ਇੱਥੇ ਆਏ ਤੇ ਇੱਥੇ ਆਣ ਕੇ ਕੀ ਵੇਖਿਆ ਕਿ ਦਰਵਾਜ਼ੇ ਦੇ ਅੱਗੇ ਲਿਖਿਆ ਕਿ ਜਿਹੜਾ ਇਸ ਦਰਵਾਜ਼ੇ ਨੂੰ ਖੋਲੂ, ਮੇਰਾ ਸਿੱਖ ਨਹੀਂ ਹੋਊਗਾ। ਤਾਂ ਬਾਬਾ ਬੁੱਢਾ ਜੀ ਨੇ ਪਿਛਲੇ ਬੰਨਿਓਂ ਸੰਨ ਲਾਈ, ਯਾਨੀ ਕਿ ਕੰਧ ਦੇ ਵਿੱਚ, ਕੱਚੀ ਕੰਧ ਦੇ ਵਿੱਚ ਥੋੜਾ ਜਿਹਾ ਪਾੜ ਲਾਇਆ ਤੇ ਉਹਦੇ ਵਿੱਚੋਂ ਦੀ ਲੰਘ ਕੇ ਤੇ ਅੰਦਰ ਗਏ ਤੇ ਗੁਰੂ ਸਾਹਿਬ ਨੂੰ ਫਤਿਹ ਬੁਲਾਈ। ਜਾ ਕੇ ਜਦੋਂ ਨਮਸਕਾਰ ਕੀਤੀ, ਗੁਰੂ ਸਾਹਿਬ ਨੇ ਅੱਖਾਂ ਖੋਲੀਆਂ ਤਾਂ ਗੁਰੂ ਸਾਹਿਬ ਕਹਿੰਦੇ, ਤੁਸੀਂ ਅੰਦਰ ਕਿਵੇਂ ਆ ਗਏ? ਤੁਸੀਂ ਬਾਹਰ ਲਿਖਿਆ ਨਹੀਂ ਵੇਖਿਆ? ਤੇ ਬਾਬਾ ਬੁੱਢਾ ਜੀ ਹੱਥ ਜੋੜ ਕੇ ਕਹਿੰਦੇ, ਮਹਾਰਾਜ, ਅਸੀਂ ਲਿਖਿਆ ਵੇਖਿਆ, ਤੁਹਾਡੀ ਹੁਕਮ ਅਧੋਲੀ ਨਹੀਂ ਕੀਤੀ ਅਸੀਂ, ਅਸੀਂ ਤੇ ਪਿਛਲੇ ਬੰਨਿਓ ਸੰਨ ਲਾ ਕੇ ਆਏ ਹਾਂ। ਆਪ ਕਿਰਪਾ ਕਰੋ, ਸੰਗਤ ਨੂੰ ਦਰਸ਼ਨ ਦਿਓ, ਸੰਗਤ ਵਿਆਕੁਲ ਹੈ ਤੁਹਾਡੇ ਦਰਸ਼ਨਾਂ ਲਈ। ਤਾਂ ਗੁਰੂ ਸਾਹਿਬ ਨੇ ਉਸ ਵੇਲੇ ਫਿਰ ਵਰਦਾਨ ਦਿੱਤਾ ਸੀ ਕਿ ਜਿਹੜਾ ਸ਼ਰਧਾ ਭਾਵਨਾ ਦੇ ਨਾਲ ਇਸ ਸੰਨ ਦੇ ਵਿੱਚੋਂ ਲੰਘ ਕੇ ਜਾਊਗਾ ਨਾ, ਉਹਦੇ ਕਈ ਦੁੱਖ ਕੱਟੇ ਜਾਣਗੇ। ਸੋ ਉਹ ਇਹ ਸਥਾਨ ਹੈ ਜਿੱਥੇ ਆਪਾਂ ਅੱਜ ਦਰਸ਼ਨ ਕਰ ਰਹੇ ਹਾਂ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ। ਇੱਥੇ ਬਾਬਾ ਬੁੱਢਾ ਜੀ ਵੀ, ਇੱਥੇ ਭਾਈ ਗੁਰਦਾਸ ਜੀ ਵੀ, ਇੱਥੇ ਹੋਰ ਬੜੇ ਗੁਰਸਿੱਖ ਜਿਹੜੇ ਨਾਮਵਰ ਇੱਥੇ ਆਉਂਦੇ ਰਹੇ ਆ। ਸੋ ਜਿਸ ਸਥਾਨ ਤੇ ਤੁਸੀਂ ਦਰਸ਼ਨ ਕਰ ਰਹੇ ਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੋ ਪਿਆਰਿਓ, ਕਾਫੀ ਸੰਗਤ ਬੈਠੀ ਸੀ ਜਿਹੜੀ ਇਤਿਹਾਸ ਸੁਣ ਰਹੀ ਸੀ ਤੇ ਉਹ ਬੱਚੇ ਨੇ ਨਹੀਂ ਵਿਖਾਇਆ। ਸੋ ਇਹ ਵਲੋਗ ਬਾਰੇ ਤੁਸੀਂ ਤੇ ਦੱਸਿਓ ਤੇ ਕਿੰਨੇ ਕਿੰਨੇ ਇੱਥੋਂ ਦੇ ਦਰਸ਼ਨ ਕੀਤੇ ਆ, ਉਹ ਵੀ ਜ਼ਰੂਰ ਦੱਸਿਓ ਜੀ ਕਮੈਂਟਾਂ ਵਿੱਚ। ਮਿਲਦੇ ਹਾਂ ਅਗਲੇ ਵਲੋਗ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।